ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਲੈ ਵੀ ਇਸ ਸਾਲ 2026 ਦਾ ਪਹਿਲਾ ਵਲੌਗ, ਫਤਿਹਗੜ੍ਹ ਸਾਹਿਬ ਚੱਲੇ ਆ ਤੇ ਮੋਹਾਲੀ ਗੁਰਦੁਆਰਾ ਇੱਕ ਹੈਗਾ ਸ਼ਹੀਦਾਂ ਸੋਹਾਣਾ ਜਾਂ ਫਿਰ ਨਾਮ ਭੁੱਲ ਗਿਆ ਮੈਨੂੰ ਤਾਂ ਕੀ ਹੈ, ਜਾ ਕੇ ਦੇਖਦਾ ਤੇ ਉੱਥੇ ਜਾਣਾ। ਚਲੋ ਅੱਜ ਬਣੇ ਰਹੋ, ਦੇਖਦੇ ਹਾਂ ਵੀ ਪਹਿਲਾ ਵਲੋਗ ਕਿੱਦਾਂ, ਤੁਸੀਂ ਕਿੰਨਾ ਰਿਸਪੌਂਸ ਦਿੰਦੇ ਹੋ। ਠੀਕ ਹੈ ਜੀ, ਹੋਪ ਮਿਲਦੇ ਹਾਂ ਜਲਦੀ। ਲਓ ਜੀ, ਚੱਕ ਲਈ ਗੱਡੀ ਆਪਣੀ ਤੇ ਤੁਰੀਏ ਫਿਰ ਫਤਿਹਗੜ੍ਹ ਸਾਹਿਬ ਨੂੰ। ਸਵੇਰ ਦਾ ਵੇਲਾ, ਟਾਈਮ ਵੈਸੇ ਟਾਈਮ 'ਤੇ ਤੁਰੇ ਹਾਂ, 9:10 ਤੇ ਤੁਰੇ ਹਾਂ। ਦੇਖਦੇ ਹਾਂ ਕਿੰਨੇ ਕੁ ਟਾਈਮ 'ਤੇ ਪਹੁੰਚਦੇ ਹਾਂ। ਧੁੰਦ ਹੈ ਨਹੀਂ ਗੀ, ਧੁੱਪ ਅੱਜ ਸਵੇਰੇ ਸਵੇਰੇ ਹੀ ਨਿਕਲ ਗਈ। ਰੱਬ ਦਾ ਇੰਨਾ ਕੁ ਸ਼ੁਕਰ ਹੈ ਕਿ ਵੀ ਚਲੋ ਧੁੱਪ ਨਿਕਲ ਗਈ, ਨਹੀਂ ਤਾਂ ਧੁੱਪ ਨਾ ਨਿਕਲੇ ਤਾਂ ਵੈਸੇ ਹੀ ਤੁਹਾਨੂੰ ਪਤਾ ਹੀ ਐਕਟਿਵਾ 'ਤੇ ਤਾਂ ਵੈਸੇ ਬਾਜਾ ਵੱਜ ਜਾਂਦਾ ਹੁੰਦਾ। ਉਹਦੇ ਸਕੰਦ ਵਾਲਾ ਬੜਾ ਮਸ਼ਹੂਰ ਹੈ ਇੱਥੇ, ਕਾਰਾਂ ਨੂੰ ਮੋਡੀਫਾਈ ਕਰਦਾ ਚੰਗੀ ਤਰ੍ਹਾਂ, ਬੰਪਰ ਬੁੰਪਰ ਐਨ ਮਤਲਬ ਵੱਟ ਕੱਢ ਦਿੰਦਾ। ਵੈਸੇ ਇਹਦਾ ਕੰਮ ਟਾਇਰਾਂ ਦਾ, ਬਟ ਗੱਡੀਆਂ ਵੀ ਮੋਡੀਫਾਈ ਬਹੁਤ ਸੋਹਣੀਆਂ ਨਜ਼ਾਰੇਦਾਰ ਕਰ ਦਿੰਦਾ। ਲਓ ਜੀ ਦੇਖੋ, ਚੱਲਦੇ ਸਾਰੇ ਲੁਧਿਆਣਾ ਸ਼ਹਿਰ 'ਚ ਪੁਲ ਦੇ ਥੱਲੇ ਪੇਂਟਿੰਗ ਦੇਖੋ ਤੁਸੀਂ ਕਿੰਨੀ ਯੰਕੀ ਕਰੀ ਫਿਰਦੇ ਆ। ਇਹ ਸਾਰੀ ਹੀਰੋ ਸਾਈਕਲ ਵਾਲਿਆਂ ਨੇ ਸਪੋਂਸਰ ਕੀਤੀ ਹੋਈ ਆ। ਇੱਥੋਂ ਲੈ ਕੇ ਘੱਟੋ ਘੱਟ ਜਿੱਥੇ ਤੱਕ ਉਹ ਹੈਗਾ ਨਾ ਹੀਰੋ ਸਾਈਕਲ ਦੀ ਫੈਕਟਰੀ, ਜਿੰਨੇ ਵੀ ਸਾਰਾ ਪੁਲ ਆ ਕੰਟੀਨਿਊ, ਇਹ ਸਾਰੇ ਇੱਦਾਂ ਉਹਨਾਂ ਨੇ ਆਪ ਬਣਾ ਕੇ ਰੱਖਿਆ ਹੋਇਆ। ਲਓ ਜੀ, ਹੁਣ ਆਪਾਂ ਮੇਨ ਹਾਈਵੇ ਚਾੜ੍ਹੀਏ। ਲੈ ਵੀ 5 ਮਿੰਟ ਖੜ੍ਹ ਗਏ ਸੀ, ਹੱਥ ਠਰ ਗਏ, ਮੈਂ ਤੇ ਖੜ੍ਹ ਜਾਈਏ, ਕਾਰਾਂ ਕੂਰਾਂ ਚੱਲਦੀਆਂ ਦੇਖੀਏ। 5 ਕੁ ਮਿੰਟ ਆਰਾਮ ਕੀਤਾ ਅਤੇ ਫਿਰ ਦੁਬਾਰਾ ਸਟਾਰਟ ਕੀਤਾ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ ਦੇ ਕੋਲ। ਮੰਡੀ ਗੋਬਿੰਦਗੜ੍ਹ ਟੱਪ ਲਿਆ ਵਾ, ਹਾਲੇ ਵੱਜੇ ਨੇ 10:30, ਬਸ ਨੇੜੇ ਹੀ ਆ, ਸਰਹੰਦ ਨੇੜੇ ਹੀ ਆ, ਮਤਲਬ ਹਵੇਲੀ ਆ ਗਈ ਆ। ਅਤੇ ਮੇਰੇ ਹਿਸਾਬ ਨਾਲ ਆਪਾਂ ਬਹੁਤ ਟਾਈਮ 'ਤੇ ਪਹੁੰਚ ਗਏ ਹਾਂ, ਬਿਲਕੁਲ ਪਰਫੈਕਟ ਟਾਈਮ। ਇੱਥੇ ਨਾਲ ਹੀ ਨਾ ਇੱਥੇ ਰੋਡ 'ਤੇ, ਆਹ ਰੋਡ 'ਤੇ ਨਾ ਸਾਗ ਵਾਲੇ, ਸਾਗ ਮੱਕੀ ਰੋਟੀ ਬਹੁਤ ਹੀ ਜ਼ਿਆਦਾ ਖੜ੍ਹੇ ਹੁੰਦੇ ਨੇ। ਜੇ ਕਦੇ ਟੇਸਟ ਕਰਨਾ ਹੋਵੇ ਕਰਿਓ, ਬਹੁਤ ਮਸ਼ਹੂਰ ਮਸ਼ਹੂਰ ਇੱਥੇ ਹੈਗੇ ਨੇ। ਲਓ ਜੀ, ਆਪਾਂ ਹਾਈਵੇ ਤੋਂ ਸਾਈਡ 'ਤੇ ਹੋ ਗਏ। ਇੱਥੇ ਬੱਸ ਆ ਗਿਆ, ਇੱਥੇ ਬੱਸ ਆ ਕੇ ਉਤਾਰਦੀ ਤੁਹਾਨੂੰ ਜੇ ਬੱਸ 'ਤੇ ਆਉਂਦੇ ਹੋ ਤਾਂ। ਇਹ ਬੱਸ ਸਟੈਂਡ ਆ ਫਤਿਹਗੜ੍ਹ ਸਾਹਿਬ ਦਾ, ਸਰਹੰਦ ਫਤਿਹਗੜ੍ਹ ਸਾਹਿਬ। ਇੱਥੋਂ ਮਸਾਂ 20 ਰੁਪਏ ਲੈਂਦੇ ਨੇ। ਇੱਥੋਂ 3 ਕਿਲੋਮੀਟਰ ਹੋਣਾ ਫਤਿਹਗੜ੍ਹ ਸਾਹਿਬ। ਜੇ ਤੁਸੀਂ ਉੱਥੇ ਆਟੋ 'ਤੇ ਬਹਿ ਕੇ ਆ ਸਕਦੇ ਹੋ, ਬਾਹਲਾ ਦੂਰ ਨਹੀਂ ਹੈਗਾ। ਮਤਲਬ ਤੁਸੀਂ ਆਈਡੀਆ ਲਾਓ, 20 ਰੁਪਏ ਸਵਾਰੀ ਲੈਣਗੇ, ਜ਼ਿਆਦਾ ਨਹੀਂ ਲੈਂਦੇ ਹੈਗੇ। 3 ਜਾਂ 4, 3 ਕਿਲੋਮੀਟਰ ਪੂਰਾ ਪੈਂਦਾ, ਮੈਂ ਦੇਖਿਆ ਹੀ ਆ। ਅਸੀਂ 60 'ਤੇ 62 'ਤੇ ਇੱਥੇ ਪਹੁੰਚੇ ਸੀ ਔਰ 65 ਕਿਲੋਮੀਟਰ 'ਤੇ ਉੱਥੇ ਪਹੁੰਚ ਜਾਣਾ, ਮੈਂ ਚੈੱਕ ਵੀ ਕੀਤਾ ਸੀ। ਟੋਟਲ ਲੁਧਿਆਣੇ ਤੋਂ ਫਤਿਹਗੜ੍ਹ ਸਾਹਿਬ ਪੈਂਦਾ ਵਾ ਪੂਰਾ A to Z 70 kilometre, ਪੂਰਾ ਪਰਫੈਕਟ ਚੈੱਕ ਕੀਤਾ ਹੋਇਆ ਵਾ। ਫਤਿਹਗੜ੍ਹ ਸਾਹਿਬ ਜਾਣ ਨੂੰ ਅੰਦਰ ਆ ਬੱਸ ਸਟੈਂਡ ਵਾਲਾ ਪਾਸਾ ਵੀ ਹੋ ਗਿਆ, ਗਾਹਾਂ ਪਹਿਲਾਂ ਵੀ ਤਿੰਨ ਚਾਰ ਸੜਕਾਂ ਜਾਂਦੀਆਂ ਨੇ ਜੋ ਕੰਟੀਨਿਊ, ਬਿਲਕੁਲ ਕੰਟੀਨਿਊ ਫਤਿਹਗੜ੍ਹ ਸਾਹਿਬ ਪਹੁੰਚ ਜਾਂਦੀਆਂ ਨੇ। ਲਓ ਜੀ, ਆਹ ਆ ਗਿਆ ਵਿਸ਼ਵਕਰਮਾ ਚੌਂਕ। ਵਿਸ਼ਵਕਰਮਾ ਚੌਂਕ ਲੁਧਿਆਣੇ ਵਾਲਾ ਨਹੀਂ, ਇਹ ਫਤਿਹਗੜ੍ਹ ਸਾਹਿਬ ਵਾਲਾ ਵਾ। ਲਓ ਜੀ ਦੇਖੋ, ਪਤੰਗ ਪਤੰਗ ਲੋਕੀ ਵਧਾਉਣਗੇ ਅੱਜ, ਡੋਰਾਂ ਡੂਰਾਂ ਦਾ ਖਤਰਾ ਹੀ, ਅਸੀਂ ਸਵੇਰ ਤਾਂ ਹੀ ਟਾਈਮ 'ਤੇ ਆ ਗਏ।
ਇਹ ਇੱਥੇ ਇਹ ਪੁਲ ਬਣਿਆ ਹੋਇਆ ਰੇਲਵੇ ਸਟੇਸ਼ਨ ਦੇ ਉੱਪਰ, ਰੇਲਵੇ ਸਟੇਸ਼ਨ ਵੀ ਨਾਲ ਹੀ ਆ। ਰੇਲਵੇ ਸਟੇਸ਼ਨ ਜੇ ਰੇਲ ਗੱਡੀ 'ਚ ਆਉਂਦੇ ਹੋ ਫਿਰ ਤਾਂ ਤੁਸੀਂ ਮੇਰੇ ਹਿਸਾਬ ਨਾਲ ਮਸਾਂ 2 ਕਿਲੋਮੀਟਰ 1.5 ਕਿਲੋਮੀਟਰ ਹੋਣਾ, ਤੁਰ ਕੇ ਵੀ ਜਾ ਸਕਦੇ ਹੋ। ਇਹਦੇ ਥੱਲੇ ਰੇਲਵੇ ਸਟੇਸ਼ਨ ਲਾਈਨਾਂ ਜਾਂਦੀਆਂ ਨੇ, ਨਾਲ ਹੀ ਸਟੇਸ਼ਨ ਆ। ਸਟੇਸ਼ਨ ਤੋਂ ਤੁਸੀਂ ਬਹੁਤ ਵਧੀਆ ਮਤਲਬ ਵਧੀਆ ਸਫ਼ਰ ਜਲਦੀ ਕਰ ਸਕਦੇ ਹੋ। ਲਓ ਜੀ, ਮੇਨ ਚੌਂਕ ਆ ਗਿਆ, ਬਾਬਾ ਬੰਦਾ ਸਿੰਘ ਬਹਾਦਰ ਇਹ ਸਟੈਚੂ ਬਣਿਆ ਹੋਇਆ ਵਾ ਐਂਟਰ ਹੁੰਦੇ ਸਾਰ ਹੀ। ਹੁਣ ਇੱਧਰਲੇ ਪਾਸੇ ਜੋਤੀ ਸਰੂਪ ਗੁਰਦੁਆਰਾ ਸੱਜੇ ਹੱਥ, ਅਤੇ ਆਪਾਂ ਖੱਬੇ ਹੋ ਜਾਣਾ ਫਤਿਹਗੜ੍ਹ ਸਾਹਿਬ ਕੰਨੀ। ਗੁਰਦੁਆਰੇ ਸਾਹਿਬ ਤਾਂ ਬਹੁਤ ਨੇ ਇੱਥੇ, ਬਹੁਤ ਹੀ ਮਤਲਬ ਬਣੇ ਹੋਏ ਨੇ, ਇਤਿਹਾਸਕ ਨੇ ਸਾਰੇ, ਕਾਫੀ ਇਤਿਹਾਸਕ ਨੇ। ਪਰ ਇਹ ਅਸੀਂ ਨਾ ਮੇਨ ਫਤਿਹਗੜ੍ਹ ਸਾਹਿਬ ਹੀ ਮੱਥਾ ਟੇਕੀਦਾ, ਪਾਠ ਕਰੀਦਾ ਆਪਣਾ, ਲੰਗਰ ਪਾਣੀ ਛਕ ਕੇ ਅਤੇ ਆਰਾਮ ਨਾਲ ਅਸੀਂ ਵਾਪਸੀ ਇੱਦਾਂ ਹੀ ਰੱਖੀ ਹੋਈ, ਸ਼ੁਰੂ ਤੋਂ ਹੀ ਰੱਖਿਆ ਹੋਇਆ। ਜੇ ਕਦੀ ਫੈਮਿਲੀ ਨਾਲ ਆਈਏ ਤਾਂ ਨਾਲ ਜੋਤੀ ਸਰੂਪ ਗੁਰਦੁਆਰੇ ਵੀ ਨਾਲ ਮੱਥਾ ਟੇਕ ਕੇ ਆਉਂਦਾ ਹੁੰਦਾ। ਦਸੰਬਰ ਮਹੀਨੇ ਤਾਂ ਆ ਨਹੀਂ ਹੋਇਆ ਸੀ, ਦੇਖਦੇ ਹਾਂ ਅੱਜ ਕਿੰਨੀ ਕੁ ਸੰਗਤ ਮਿਲਦੀ ਹੈ, ਕਿਉਂਕਿ ਦਸੰਬਰ ਮਹੀਨੇ ਤਾਂ ਮੱਥਾ ਟੇਕਣਾ ਬਹੁਤ ਹੀ ਔਖਾ ਹੁੰਦਾ, ਬਹੁਤ ਸੰਗਤ ਆਉਂਦੀ ਹੈ, ਬਹੁਤ ਸੰਗਤ ਆਉਂਦੀ ਹੈ। ਰੱਬ ਦੀ ਇੰਨੀ ਮਿਹਰ ਹੈ, ਬਹੁਤ ਦਰਸ਼ਨ ਕਰਨ ਆਉਂਦੇ ਨੇ। ਲਓ ਜੀ, ਆਪਾਂ ਪਹੁੰਚ ਗਏ ਹਾਂ, ਕਰੋ ਦਰਸ਼ਨ।
ਹਰ ਸਤ ਕੀਓ ਰਾਮਦਾਸ ਗੁਰੂ।
ਲਓ ਜੀ, ਭੋਰਾ ਸਾਹਿਬ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਅੱਛਾ, ਐਵੇਂ ਨਹੀਂ ਕਹਿੰਦੇ ਫੋਟੋ ਤੋਂ ਡਰੇ ਵੈਰੀ, ਕਿਉਂ ਫਿਰ? ਵਾਹਿਗੁਰੂ। ਲਓ ਜੀ, ਠੰਡਾ ਬੁਰਜ ਆ ਗਏ ਹਾਂ, ਠੰਡਾ ਬੁਰਜ ਮੱਥਾ ਟੇਕੀਏ। ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਮਾਤਾ ਗੁਜਰੀ ਜੀ। ਲਓ ਜੀ, ਬਹੁਤ ਸੋਹਣੇ ਦਰਸ਼ਨ ਹੋਏ, ਲੰਗਰ ਪਾਣੀ ਛਕਿਆ। ਹੁਣ ਅਸੀਂ ਸ਼ਹੀਦਾਂ ਸੋਹਾਣਾ ਮੋਹਾਲੀ ਜਾਣਾ ਵਾ, ਇੱਥੋਂ 32 ਕਿਲੋਮੀਟਰ ਦੂਰ ਆ ਅਤੇ ਟਾਈਮ 'ਤੇ ਤੁਰ ਪਏ ਹਾਂ। ਹੁਣ ਵੱਜੇ ਨੇ 12:15। ਦੇਖਦੇ ਹਾਂ ਉੱਥੇ 1-1:30 ਵਜੇ ਤੱਕ ਪਹੁੰਚ ਜਾਂਗੇ ਟਾਈਮ 'ਤੇ। ਅਤੇ ਵਿੱਚੋਂ ਵਿੱਚ ਹੀ ਰਾਹ ਪਾਇਆ, ਇੱਥੇ ਪਹਿਲਾਂ ਗੁਰਦੁਆਰਾ ਆਊਗਾ। ਲਓ ਜੀ, ਆ ਗਿਆ ਗੁਰਦੁਆਰਾ ਸਾਹਿਬ ਆਊਗਾ ਇੱਥੇ, ਗੁਰਦੁਆਰਾ ਸਾਹਿਬ ਜੋਤੀ ਸਰੂਪ। ਲਓ ਜੀ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ ਇਹ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੋ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਹੈ। ਚਲੋ ਦਰਸ਼ਨ ਦੀਦਾਰ ਹੋ ਜਾਂਦੇ ਆ, ਤੁਸੀਂ ਮਿਹਰ ਕਰਦੇ ਹੋ ਤਾਂ ਹੀ ਆ ਹੁੰਦਾ ਵਾ। ਚਲੋ ਆਵਾਂਗੇ ਜਲਦੀ, ਇੱਥੇ ਮੱਥਾ ਟੇਕ ਕੇ ਜਾਵਾਂਗੇ, ਆਵਾਂਗੇ ਫੈਮਿਲੀ ਨਾਲ ਜਲਦੀ ਹੀ। ਲਓ ਜੀ, ਹੁਣ ਆਪਾਂ ਇਹ ਰਸਤਾ ਵਿੱਚੋਂ ਵਿੱਚ ਹੀ ਜਾਂਦਾ, ਵੈਸੇ ਕਿ ਰਾਜਪੁਰੇ ਵਿੱਚੋਂ ਵੀ ਜਾਂਦੇ ਨੇ ਮੋਹਾਲੀ ਕੰਨੀ ਨੂੰ, ਉਹ ਬਹੁਤ ਘੁੰਮ ਕੇ ਪੈਂਦਾ ਰਸਤਾ, ਮੈਨੂੰ ਦੱਸਿਆ ਸੀ ਕਿਸੇ ਨੇ, ਅਤੇ ਫਿਰ ਮੈਂ ਗਾਹਾਂ ਤੋਂ ਨੈਵੀਗੇਸ਼ਨ ਲਾ ਕੇ ਦੇਖਿਆ ਤਾਂ ਰਸਤਾ ਸੌਖਾ ਹੀ ਆ। ਲੈ ਵੀ ਆਹ ਥਾਰ ਵਾਲਾ ਬਹੁਤ ਕੋਲ ਦੀ ਲੈ ਕੇ ਗਿਆ।
ਉਹੀ ਕਾਲਜ ਆ ਗਿਆ ਅਤੇ ਕਾਲਜ ਆਹ ਰੋਡ 'ਤੇ ਨਾ ਕਾਲਜ ਬਹੁਤ ਬਣੇ ਹੋਏ ਨੇ, ਬਹੁਤ ਹੀ ਵੱਡੇ ਵੱਡੇ ਕਾਲਜ ਨੇ। ਮੈਂ ਦੂਜਾ ਤੀਜਾ ਕਾਲਜ ਹੈ, ਇੱਕ ਹੋਰ ਉੱਥੇ CTC ਆਊਗਾ। ਪਹਿਲਾਂ CTC ਆਇਆ ਸੀ, ਇੱਕ ਹੁਣ ਆਹ ਆ ਗਿਆ, ਇੱਕ ਗਾਹਾਂ ਹੋਰ ਆ। ਇਹ ਰੋਡ 'ਤੇ ਬਹੁਤ ਜ਼ਿਆਦਾ ਵੱਡੇ ਵੱਡੇ ਕਾਲਜ ਬਣੇ ਹੋਏ ਨੇ, ਮਸ਼ਹੂਰ ਆ ਮੈਨੂੰ ਲੱਗਦਾ ਆਹ ਰੋਡ 'ਤੇ। ਢਾਬੇ ਵੀ ਬੜੇ ਮਸ਼ਹੂਰ ਨੇ, ਭੋਰੇ ਦਾ ਢਾਬਾ ਵੀ ਹੈਗਾ, ਹੋਰ ਵੱਡੇ ਵੱਡੇ ਢਾਬੇ ਆ। ਉਹੀ ਮੋਹਾਲੀ ਪਹੁੰਚ ਗਿਆ। ਮੋਹਾਲੀ 'ਚ ਇੱਕ ਫੀਲਿੰਗ ਤਾਂ ਹੈ, ਮੋਹਾਲੀ ਦੀ ਫੀਲਿੰਗ ਇੱਕ ਇਹ ਹੈ ਵੀ ਚੰਡੀਗੜ੍ਹ ਦੀ ਫੀਲ ਹੁੰਦੀ ਹੈ। ਸੜਕਾਂ ਸੁੜਕਾਂ ਬਹੁਤ ਵਧੀਆ, ਐਵੇਂ ਨਹੀਂ ਲੋਕੀ ਲੈਂਦੇ ਜਿਹੜੇ ਸਿੰਗਰ ਸੁੰਗਰ ਸਾਰੇ ਇੱਥੇ ਫਲੈਟ ਲੈਂਦੇ, ਤਾਂ ਹੀ ਲੈਂਦੇ ਆ। ਫੀਲਿੰਗ ਇੱਥੇ ਵੈਲੀ ਆ। ਲੋ ਵੀ ਸਿੱਧੂ ਮੂਸੇ ਵਾਲੇ ਨੇ ਵੈਸੇ ਵੀ ਆ ਹੋਮਲੈਂਡ ਬੜਾ ਮਸ਼ਹੂਰ ਕੀਤਾ ਹੋਇਆ ਵਾ। ਇਹ ਤਾਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਦੱਸਣ ਦੀ ਵੀ ਲੋੜ ਨਹੀਂ ਬਈ ਆਹ ਹੋਟਲ ਕਿਹੜਾ ਵਾ, ਦੇਖ ਕੇ ਹੀ ਪਤਾ ਲੱਗ ਜਾਂਦਾ। ਇਹਦੇ ਬਿਲਕੁਲ ਹੀ ਸਾਹਮਣੇ, ਇਹਦੇ ਬਿਲਕੁਲ ਸਾਹਮਣੇ ਗੁਰਦੁਆਰਾ ਬਣਿਆ ਹੋਇਆ ਵਾ ਸ਼ਹੀਦਾਂ ਸੋਹਾਣਾ। ਗੁਰਦੁਆਰੇ ਦਾ ਇਤਿਹਾਸ ਹੈ 1845-46 ਵਿੱਚ ਐਂਗਲੋ ਯੁੱਧ ਵਿੱਚ ਤੇ ਸ਼ਹੀਦ ਹੋਏ ਸੀ 500 ਸਿੰਘ ਅਤੇ ਬਾਬਾ ਹਨੂਮਾਨ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ। ਹੋਮਲੈਂਡ ਦੇ ਬਿਲਕੁਲ ਸਾਹਮਣੇ ਆ। ਮੈਂ ਵੀ ਦੋ ਤਿੰਨ ਵਾਰ ਨਿਕਲਿਆ, ਪਰ ਪਹਿਲੀ ਵਾਰੀ ਦਰਸ਼ਨ ਕਰਨ ਆਇਆ ਇੱਥੇ। ਤੁਸੀਂ ਵੀ ਕਦੀ ਨਿਕਲੋ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ, ਬਹੁਤ ਹੀ ਸੋਹਣਾ ਗੁਰਦੁਆਰਾ ਬਣਾਇਆ ਹੋਇਆ ਵਾ। ਅਤੇ ਆ ਜਾਓ ਫਿਰ ਦਰਸ਼ਨ ਕਰਾਈਏ।
ਸਤਿਨਾਮ। ਜਪੈ ਨਿਸਬਾਸੁਰ ਜਾਗਤ ਜੋਤ ਜਪੈ ਸਾਹਿਬ ਮੇਰਾ ਏਕੋ ਹੈ।
ਲੋ ਜੀ, ਬਹੁਤ ਵਧੀਆ ਟਾਈਮ 'ਤੇ ਦਰਸ਼ਨ ਹੋ ਗਏ। 2:15 ਵਜੇ ਨਿਕਲੇ ਆ। ਆਹ ਬਿਲਡਿੰਗ ਚੈੱਕ ਕਰੋ, ਬੜੀ ਰੰਗ ਬਰੰਗੀ ਜਿਹੀ ਬਣਾ ਰੱਖੀ ਹੈ, ਲੱਗਦਾ ਕੋਈ ਜਿਵੇਂ ਡੱਬੇ ਜਿਹੇ ਲੋਹੇ ਦੇ ਕੱਟ ਕੱਟ ਕੇ ਲਾਏ ਹੁੰਦੇ ਹੈ ਨਾ, ਕਿੰਨੀ ਹੀ ਸੋਹਣੀ ਲੱਗਦੀ ਪਈ ਹੈ। ਹੁਣ ਸਾਡੀ ਹੈਗੀ ਹੈ ਵਾਪਸੀ। ਸਕੂਲ ਆ ਇਹ, ਮੈਂ ਚੈੱਕ ਕੀਤਾ ਸੀ ਬਾਅਦ 'ਚ, ਪੜ੍ਹਿਆ ਸੀ, ਸਕੂਲ ਬਣਦਾ ਪਿਆ ਵਾ। ਹੁਣ ਸਾਡੀ ਵਾਪਸੀ ਆ ਅਤੇ ਅਸੀਂ ਹੁਣ ਚੱਲੇ ਹਾਂ ਬਾਏ ਰੋਡ ਲੁਧਿਆਣੇ ਨੂੰ। ਪਹਿਲਾਂ ਜਾਵਾਂਗੇ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਵਿੱਚੋਂ ਵਿੱਚ ਹੀ ਉੱਦਾਂ ਹੀ ਰਸਤੇ 'ਚੋਂ ਲੁਧਿਆਣੇ ਮੇਨ ਰੋਡ 'ਤੇ ਪਾਵਾਂਗੇ। ਆਹ ਦੇਖੋ ਢਾਬਾ ਆ ਗਿਆ ਨਾ, ਪੰਜਾਬੀ ਢਾਬਾ। ਗਾਂਹ ਇੱਧਰਲੇ ਪਾਸੇ ਢਾਬੇ, ਮਤਲਬ ਬਹੁਤ ਢਾਬੇ ਮਸ਼ਹੂਰ ਆ। ਗੁੜ ਵਾਲੀ ਚਾਹ ਰੋਡਾਂ 'ਤੇ ਥਾਂ ਥਾਂ ਲਿਖਿਆ ਹੋਇਆ। ਹਾਈਵੇ ਸਿੰਗਲ ਹੀ ਆ ਇਹ, 32 ਕਿਲੋਮੀਟਰ ਸਿੰਗਲ ਹੀ ਆ, ਦੋਨੋਂ ਪਾਸੇ ਆਉਂਦੇ ਜਾਂਦੇ। ਟਰੈਫਿਕ ਤਾਂ ਬਹੁਤ ਹੈ, ਤਾਂ ਇੱਦਾਂ ਰਿਸਕੀ ਆ, ਦਵੱਲੀ ਆਓ। ਪਰ ਇਹ ਆ ਵੀ ਧੁੰਦ 'ਚ ਔਖਾ ਹੁੰਦਾ, ਧੁੱਪ ਧੁੱਪ ਵਧੀਆ ਨਿਕਲੀ ਆ ਤਾਂ ਪਤਾ ਲੱਗਿਆ ਨਹੀਂ ਹੈਗਾ, ਵਧੀਆ ਨਿਕਲ ਗਿਆ। ਦੇਖੋ ਹੁਣ ਗਾਹਾਂ 'ਤੇ ਢਾਬੇ ਫੇਰ ਬਹੁਤ ਢਾਬੇ ਦਾ ਢੇਰ ਆ ਬਾਈ। ਆ ਲਓ ਭੂਰੇ ਦਾ ਢਾਬਾ ਆ ਗਿਆ। ਭੂਰੇ ਦਾ ਢਾਬਾ ਉਹੀ ਤਾਂ ਨਹੀਂ ਹੈਗਾ ਇਹ ਜਿਹੜਾ ਅੰਮ੍ਰਿਤਸਰ 'ਚ ਵੀ ਬਣਿਆ ਹੋਇਆ? ਉਹੀ ਲੱਗਦਾ ਸੇਮ ਬ੍ਰਾਂਚ। ਚਲੋ ਜ਼ਰੂਰ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ।